ਆ ਰਹੇ ਹੋ ਸ਼ਿਵਰਾਤਰੀ ਦੇ ਤਿਉਹਾਰ ਮੌਕੇ?
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੁੜ ਮੰਡੀ ਬਾਂਸਾ ਸਟਰੀਟ ਵਿਖੇ ਸਾਰੇ ਦੁਕਾਨਦਾਰਾਂ ਦੇ ਵੱਲੋਂ ਕੱਲ੍ਹ ਭੰਡਾਰੇ ਦਾ ਆਯੋਜਨ ਕੀਤਾ ਜਾ ਰਿਹਾ ਹੈ।
ਠੀਕ ਹੈ ਜੀ।
ਇਸ ਵਾਰ ਉਰੇ ਆਪਣਾ ਸਪੈਸ਼ਲ ਪਾਤੜਾਂ ਤੇ ਦਿੱਲੀ ਤੋਂ ਦੋ ਆਪਣੇ ਸਪੈਸ਼ਲ ਝਾਕੀਆਂ ਵਾਲੇ ਵੀ ਆ ਰਹੇ ਨੇ, ਜੋ ਸਾਰਾ ਦਿਨ ਚੱਲਣਗੀਆਂ। ਇਹ ਭੰਡਾਰਾ ਆਪਣਾ ਸਵੇਰੇ ਸਹੀ 9 ਵਜੇ ਸ਼ੁਰੂ ਹੋਊਗਾ ਤੇ ਰਾਤ ਨੂੰ ਭੋਲੇ ਸ਼ੰਕਰ ਦੀ ਇੱਛਾ ਤੱਕ ਚੱਲੂਗਾ ਜੀ।
ਇਹ ਕਿੰਨਵਾਂ ਭੰਡਾਰਾ ਹੈ ਜੀ?
ਇਹ 10ਵਾਂ ਭੰਡਾਰਾ ਹੈ ਜੀ। ਤੇ ਹਰ ਸਾਲ ਸਾਡੇ NRI ਭਰਾ ਸਾਡੇ ਨੋਨੀ ਮਹਿਤਾ ਦੇ ਸਹਿਯੋਗ ਦੇ ਨਾਲ, ਇਹਨਾਂ ਦੇ ਪੂਰੇ ਪਰਿਵਾਰ ਦਾ ਇਸ ਕੰਮ ਦੇ ਲਈ ਪੂਰਾ ਸਹਿਯੋਗ ਹੁੰਦਾ ਹੈ ਤੇ ਸਾਰੇ ਦੁਕਾਨਦਾਰ ਭਰਾ ਇਸ ਆਪਣਾ ਭੰਡਾਰੇ ਦੇ ਵਿੱਚ ਸੇਵਾ ਕਰਦੇ ਨੇ। ਸਾਰੇ ਇਸ ਦਿਨ ਕੋਈ ਕੰਮ ਨਹੀਂ ਕਰਦੇ, ਸਾਰੇ ਦੁਕਾਨਦਾਰ ਸਿਰਫ ਅਤੇ ਸਿਰਫ ਉਰੇ ਸੇਵਾ ਕਰਦੇ ਨੇ।
ਜਿੰਨੇ ਤੁਹਾਡੇ ਬਾਜ਼ਾਰ ਦੇ ਦੁਕਾਨਦਾਰ ਨੇ, ਤਾਂ ਸਾਰੇ ਦੁਕਾਨਦਾਰ ਰਲ ਕੇ ਉਹਨਾਂ ਦੇ ਸਹਿਯੋਗ ਨਾਲ ਤੁਸੀਂ ਭੰਡਾਰਾ ਕਰਦੇ ਹੋ?
ਬਿਲਕੁਲ ਜੀ, ਬਿਲਕੁਲ। ਸਾਰੇ ਦੁਕਾਨਦਾਰਾਂ ਦਾ ਸਾਰਾ ਸਹਿਯੋਗ ਹੈ ਜੀ। ਤੇ ਸਾਡੇ ਸਪੈਸ਼ਲ ਜਿਹੜਾ ਸਹਿਯੋਗ ਹੈ ਤੇ ਆਪਣੇ ਸਾਡੇ ਭਰਾ, NRI ਭਰਾ ਨੋਨੀ ਮਹਿਤਾ ਦਾ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਮਹਿਤਾ ਜੀ, ਕਹਿਣਾ ਚਾਹੋਗੇ ਨੋਨੀ ਜੀ, ਜਿਵੇਂ ਸ਼ੰਟੀ ਜੀ ਨੇ ਦੱਸਿਆ ਵੀ ਤੁਹਾਡੇ ਪਰਿਵਾਰ ਦਾ ਬਹੁਤ ਸਹਿਯੋਗ ਹੁੰਦਾ ਭੰਡਾਰੇ
ਮਹਾਦੇਵ ਦੀ ਕਿਰਪਾ ਹੈ ਜੀ, ਜਿਹੜਾ ਹੈਗਾ ਜੀ, ਸਾਰੇ ਉੱਪਰ ਮੇਰਾ ਨਾਮ ਨੋਨੀ ਮਹਿਤਾ ਹੈ ਜੀ।
ਕੀ ਨਾਮ ਹੈ ਤੁਹਾਡਾ? ਹਾਂਜੀ।
ਦੇਵਰਾਜ ਦਾ ਪੁੱਤ। ਇਹ 10ਵਾਂ ਭੰਡਾਰਾ ਹੈ।
ਹਾਂਜੀ।
ਹਰ ਸਾਲ ਦੀ ਤਰ੍ਹਾਂ ਆਪਾਂ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਮੈਂ ਤਾਂ ਇਹੀ ਬੇਨਤੀ ਕਰਨਾ ਕਿ ਸਾਰੇ ਨਾਭਾ ਵਾਸੀ ਜਿੰਨੇ ਵੀ ਨੇ, ਸਾਰੇ ਹੁੰਮ ਹੁਮਾ ਕੇ ਪਹੁੰਚੋ, ਸਾਰੇ ਸਹਿਯੋਗ ਦੇਵੋ। ਇਹ ਸਾਰੇ ਮਹੱਲੇ ਦੇ ਸਹਿਯੋਗ ਨਾਲ ਇਹ ਭੰਡਾਰਾ ਕੀਤਾ ਜਾਂਦਾ ਜੀ। ਸਾਰੇ ਰਲ ਮਿਲ ਕੇ ਸਾਥ ਦਿੰਦੇ ਨੇ।
ਕਾਹਦਾ ਲੰਗਰ ਤਿਆਰ ਕਰ ਰਹੇ ਹੋ?
ਇਸ ਵਾਰ ਹੈਗਾ ਜੀ ਪਕੌੜਿਆਂ ਦਾ, ਮਿਲਕ ਬਦਾਮ ਹੋ ਗਈ, ਫਰੂਟ ਚਾਟ ਹੋ ਗਈ, ਪੇਸਟਰੀਆਂ ਹੋ ਗਈਆਂ, ਟਿੱਕੀਆਂ ਹੋ ਗਈਆਂ ਜੀ, ਸਾਰੀ ਤਰ੍ਹਾਂ ਦਾ ਹੈਗਾ ਜੀ।
ਇਹ ਪੂਰਾ ਦਿਨ ਮਤਲਬ ਭੰਡਾਰਾ
ਸਵੇਰ ਤੋਂ ਲੈ ਕੇ ਸ਼ਿਵ ਜੀ ਦੀ ਕਿਰਪਾ ਤੱਕ, ਜਦ ਤੱਕ ਚੱਲੂਗਾ ਉਦੋਂ ਤੱਕ।
ਸ਼ਾਮ ਤੱਕ?
ਸ਼ਾਮ ਤੱਕ, ਹਾਂ।
ਠੀਕ।
8, 9, 10, ਜਿਹੜੇ ਵਜੇ ਤੱਕ ਵੀ ਆਪਾਂ ਚੱਲੀ ਜਾਊਗਾ ਜੀ।
ਚੱਲੀ ਜਾਊਗਾ। ਕੀ ਬਾਪੂ ਜੀ, ਆਪਾਂ ਕਿਹੜੀ ਜਗ੍ਹਾ ਤੇ ਖੜੇ ਹਾਂ?
ਸ਼ਿਵ ਜੀ ਦੇ ਭੰਡਾਰੇ 'ਚ ਖੜੇ ਹਾਂ।
ਠੀਕ ਹੈ ਜੀ। ਇਹ ਕੀ ਭੰਡਾਰਾ ਕਰਦੇ ਹੋ ਹਰ ਸਾਲ?
ਹਰ ਸਾਲ ਚੱਲਦਾ ਜੀ, ਨੋਨੀ ਦੀ ਕਿਰਪਾ ਨਾਲ।
ਠੀਕ ਹੈ ਜੀ। ਸਾਰੇ ਦੁਕਾਨਦਾਰਾਂ ਦਾ
ਸੇਵਾ ਨੇ, ਸਭ ਬਾਕੀ ਦੇ ਸੇਵਾਦਾਰ ਨੇ।
ਹਾਂਜੀ।
NIR ਤੋਂ ਪੈਸੇ ਆ ਰਹੇ ਨੇ।
ਹਾਂ, ਚਲੋ ਉਹ ਤਾਂ ਉਹਨਾਂ ਦੀ NRI ਦਾ ਸੰਯੋਗ ਹੈ ਉਹਨਾਂ ਦਾ ਵੀ ਜਿਹੜਾ ਭੰਡਾਰੇ ਨੂੰ ਤੁਸੀਂ ਲੰਗਰ ਲਾਉਂਦੇ ਹੋ।
ਬਾਕੀ ਸਭ ਸੇਵਾਦਾਰ ਨੇ।
ਸੇਵਾਦਾਰ, ਠੀਕ ਹੈ ਜੀ। ਕੀ ਕਹਿਣਾ ਚਾਹੋਗੇ, ਹਰ ਸਾਲ ਜਿਵੇਂ ਸ਼ੰਟੀ ਜੀ ਹੋ ਗਏ ਭੰਡਾਰਾ ਕਰਦੇ ਆ, ਨੋਨੀ ਜੀ ਹੋ ਗਏ, ਦੱਸ ਕੇ ਹਟੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰਾ ਨੋਨੀ ਦਾ ਸਪੁਰਦ ਹੈ ਜੀ।
ਹਾਂਜੀ।
ਸਾਰੀ ਜੋ ਵੀ ਇਹਦਾ ਖਰਚਾ ਹੋ ਰਿਹਾ ਹੈ, ਇਹ ਸਾਰਾ ਨੋਨੀ ਮਹਿਤਾ ਜੀ ਕਰਦੇ ਨੇ। ਸਾਡਾ NRI ਭਰਾ ਹੈ ਜੀ ਇਹ।
ਠੀਕ ਹੈ ਜੀ।
ਹਾਂ, ਇਹ 10ਵਾਂ ਲੰਗਰ ਹੈ। ਹਰ ਸਾਲ ਦੀ ਤਰ੍ਹਾਂ ਧੂਮਧਾਮ ਨਾਲ ਇਹ ਹੈ ਆਪਾਂ ਬਾਂਸਾ ਸਟਰੀਟ, LBM college ਦੀ ਰੋਡ ਤੇ ਜੀ।
ਕਿਹੜੇ ਬਾਜ਼ਾਰ 'ਚ ਲੰਗਰ ਲਾ ਰਹੇ?
ਗੁੜ
ਗੁੜ ਮੰਡੀ।
ਸਾਰੇ ਵਪਾਰੀ ਉਰੇ ਪਹੁੰਚਦੇ ਨੇ?
ਹਾਂਜੀ ਹਾਂ, ਸਾਰਾ ਵਪਾਰ ਪਹੁੰਚਦਾ।
ਸਾਰਾ ਨਾਭਾ ਪਹੁੰਚਦਾ ਜੀ।
ਇਹ ਹੋਲਸੇਲ ਦੀ ਮਾਰਕੀਟ ਹੈ, ਤੁਸੀਂ ਹਰ ਸਾਲ ਲਾਉਂਦੇ ਹੋ ਜੀ?
ਗੁੜ ਦੀ। ਹਾਂ, 10 ਸਾਲ ਹੋ ਗਏ।
ਹਰ ਸਾਲ।
10 ਸਾਲ।
ਠੀਕ।
ਕੀ ਕਹਿਣਾ ਚਾਹੋਗੇ?
ਹਰ ਹਰ ਮਹਾਦੇਵ। ਪਹਿਲਾਂ ਤਾਂ ਮੈਂ ਸਤੀਸ਼ ਕੁਮਾਰ, ਗੁੜ ਮੰਡੀ ਚੋਂ, ਬਾਂਸ ਵਾਲੀ ਗਲੀ ਚੋਂ ਬੋਲ ਰਿਹਾ ਐਜ਼ ਵਪਾਰੀ।
ਹਾਂਜੀ।
ਮੈਂ ਸਾਰੇ ਦੁਕਾਨਦਾਰ ਨਾਭਾ ਨਿਵਾਸੀਆਂ ਨੂੰ, ਇਹ ਅਸੀਂ ਸਾਰੇ ਭੰਡਾਰਾ ਕਰ ਰਹੇ ਹਾਂ, ਸਾਰੇ ਨਾਭਾ ਨਿਵਾਸੀਆਂ ਨੂੰ ਸੱਦਾ ਦਿੰਦੇ ਹਾਂ ਕਿ ਜਿਹੜਾ ਇਹ ਭੰਡਾਰਾ ਇਹ ਸਾਰੇ ਨਾਭੇ ਦਾ ਹੀ ਹੈ। ਸਾਰੇ ਨਾਭੇ ਦੇ ਦੁਕਾਨਦਾਰ ਭਰਾ ਤੇ ਆਮ ਜਨਤਾ ਆ ਕੇ ਇਸ ਨਾਲ ਆਪਣਾ ਉਰੇ ਭੰਡਾਰੇ ਦੇ ਵਿੱਚ ਸਹਿਯੋਗ ਦਿਓ ਤੇ ਸਾਡੀ ਇਸ ਦੀ ਸ਼ੋਭਾ ਨੂੰ ਵਧਾਓ। ਤੇ ਆਪਣਾ ਜਿਹੜੇ ਆਪਣਾ ਸ਼ਿਵ ਜੀ ਦਾ ਉਰੇ ਚੱਲੂਗਾ ਅੱਜ ਸ਼ਿਵਰਾਤਰੀ ਦਾ, ਉਹਦੇ ਨਾਲ ਸਾਰਿਆਂ ਦੇ ਗੁਣਗਾਨ ਹੋਊਗਾ ਤੇ ਉਸ ਗੁਣਗਾਨ ਦੇ ਵਿੱਚ ਸਹਿਯੋਗ ਦਿਓ ਤੇ ਸਾਰੇ ਸ਼ਾਮਲ ਹੋਣ ਤੇ ਇਸ ਦਾ ਆਨੰਦ ਮਾਣਨ।
ਹਾਂਜੀ, ਸਹਿਯੋਗ ਦੁਕਾਨਦਾਰ ਭਰਾਵਾਂ ਦੇ ਨਾਲ ਹੁੰਦਾ ਹੈ।
ਪਹਿਲਾਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ।
ਜਿਹੜਾ ਇਹ ਭੰਡਾਰਾ ਸਾਡੇ ਨੋਨੀ ਭਰਾ ਨੇ 10 ਸਾਲ, ਤਕਰੀਬਨ 10 ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਅੱਜ ਭੋਲੇ ਸ਼ੰਕਰ ਦੀ ਕਿਰਪਾ ਨਾਲ ਇੱਕ ਬਹੁਤ ਵੱਡਾ, ਬਹੁਤ ਅੱਛੇ ਲੈਵਲ, ਬਹੁਤ ਵੱਡਾ ਭੰਡਾਰਾ ਬਣ ਚੁੱਕਿਆ ਹੈ। ਇਹ ਭੰਡਾਰਾ ਭੋਲੇ ਸ਼ੰਕਰ ਦੀ ਕਿਰਪਾ ਨਾਲ ਘੱਟੋ ਘੱਟ 12-15 ਘੰਟੇ ਤੱਕ ਲਗਾਤਾਰ ਚੱਲੇਗਾ ਬਿਨਾਂ ਰੁਕੇ, ਸਵੇਰੇ 9 ਵਜੇ ਤੋਂ ਸ਼ੁਰੂ ਹੋ ਕੇ ਜੀ। ਠੀਕ ਹੈ ਜੀ। ਅੱਜ ਸਪੈਸ਼ਲ ਤੌਰ ਤੇ ਸਾਡਾ ਭਰਾ ਰਾਤ ਹੀ ਕੈਨੇਡਾ ਤੋਂ ਸਪੈਸ਼ਲ ਸ਼ਿਵਰਾਤਰੀ ਵਾਸਤੇ ਨਾਭੇ ਪਹੁੰਚੇ ਨੇਗੇ ਜੀ।
ਅੱਛਾ ਜੀ।
ਭੋਲੇ ਸ਼ੰਕਰ ਇਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ ਜੀ। ਬਾਕੀ ਸਾਡੇ ਭਰਾਵਾਂ ਦਾ, ਸਾਡੇ ਦੁਕਾਨਦਾਰ ਭਰਾਵਾਂ ਦਾ ਪੂਰਾ ਪੂਰਾ ਸਹਿਯੋਗ ਰਹਿੰਦਾ ਹੈ, ਜਿਹੜੇ ਵੱਧ ਚੜ੍ਹ ਕੇ ਸਾਡੇ ਨਾਲ ਪੂਰੀ ਮਦਦ ਕਰਦੇ ਨੇ, ਕਿਉਂਕਿ ਇਹ ਇੱਕ ਇਕੱਲੇ ਬੰਦੇ ਦੇ ਸਹਿਯੋਗ ਨਾਲ ਤਾਂ ਹੋ ਨਹੀਂ ਸਕਦਾ ਜੀ। ਇੰਨਾ ਤਕੜਾ ਕੰਮ ਹੁੰਦਾ ਹੈ। ਸਾਰੇ ਸਵੇਰੇ ਤੋਂ ਅੱਜ ਹਲਵਾਈ ਲੱਗੇ ਹੋਏ ਨੇਗੇ। ਠੀਕ ਹੈ ਜੀ। ਮੇਰੀ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਹੁੰਮ ਹੁਮਾ ਕੇ ਬਾਂਸ ਵਾਲੀ ਗਲੀ ਦੇ ਵਿੱਚ ਗੁੜ ਮੰਡੀ ਦੇ ਮੋੜ ਤੇ ਜ਼ਰੂਰ ਪਹੁੰਚੋ ਜੀ। ਜੈ ਸ਼ਿਵ ਸ਼ਿਵ ਸ਼ੰਭੂ, ਜੈ ਭੋਲੇਨਾਥ।
ਕੌਣ ਕੌਣ ਆ ਰਿਹਾ? ਕੋਈ ਪੋਲੀਟੀਕਲ ਬੰਦਾ ਕੋਈ ਆ ਰਹੇ ਨੇ ਇਸ ਭੰਡਾਰੇ ਦੇ ਵਿੱਚ?
ਹਾਂਜੀ, ਇਹ ਸਾਰੇ ਮਤਲਬ ਸ਼ਹਿਰ ਦਾ ਹੀ ਭੰਡਾਰਾ ਹੈ। ਅਸੀਂ ਨਿਮੰਤਰਣ ਪੱਤਰ ਦਿੱਤੇ ਨੇ ਸਾਡੇ ਐਮਐਲਏ ਸਾਹਿਬ ਨੂੰ, ਸਾਡੇ ਜੱਸੀ ਸੋਹੀਆਂ ਵਾਲਾ ਚੇਅਰਮੈਨ, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਨੇ, ਤੇ ਨਾਲ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੁਜਾਤਾ ਚਾਵਲਾ ਮੈਡਮ ਨੂੰ, ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਦਿੱਤਾ ਹੈ।
ਠੀਕ ਹੈ ਜੀ।
ਉਹਨਾਂ ਦੇ ਨਾਲ ਹੋਰ ਜਿਹੜੇ ਐਮਸੀ ਸਾਹਿਬਾਨ, ਉਹਨਾਂ ਨੂੰ ਵੀ ਅਸੀਂ ਇਨਵੀਟੇਸ਼ਨ ਦਿੱਤਾ ਹੈ।
ਕਿੰਨੇ ਵਜੇ ਉਹ ਪਹੁੰਚਣਗੇ ਸਵੇਰੇ?
ਦੇਖੋ ਜੀ, ਉਹ ਜਿਵੇਂ ਜਿਵੇਂ ਸ਼ਡਿਊਲ ਉਹਨਾਂ ਦਾ ਬਣਦਾ ਹੋਊਗਾ, ਸਾਰਾ ਦਿਨ ਦਾ ਭੰਡਾਰਾ ਹੈ ਜੀ, ਜਿਸ ਤਰ੍ਹਾਂ ਉਹਨਾਂ ਨੂੰ ਸਹੀ ਬੈਠੂਗਾ ਤੇ ਉਹ ਪਹੁੰਚਣਗੇ।
ਉਹ ਪਹੁੰਚਣਗੇ, ਠੀਕ ਹੈ।
ਹਰ ਹਰ ਮਹਾਦੇਵ। ਸ਼ਿਵ ਸ਼ੰਕਰ ਦੀ ਕਿਰਪਾ ਨਾਲ ਉਰੇ ਹਰ ਸਾਲ ਭੰਡਾਰਾ ਬੜੀ ਧੂਮਧਾਮ ਨਾਲ ਕੀਤਾ ਜਾਂਦਾ ਹੈ, ਜਿਹਦੇ ਵਿੱਚ ਨੋਨੀ ਮਹਿਤਾ ਦਾ ਪੂਰਾ ਸਹਿਯੋਗ ਹੈ ਤੇ ਮੁਹੱਲੇ ਵਾਲੇ ਸਾਰੇ ਸੇਵਾਦਾਰ ਹਨ। ਤੇ ਸਾਰੇ ਅਸੀਂ ਮੁਹੱਲੇ ਵਾਲਿਆਂ ਨੂੰ ਬੇਨਤੀ ਕਰਾਂਗੇ ਤੇ ਸਾਰੇ ਬਾਜ਼ਾਰ ਵਾਲਿਆਂ ਨੂੰ, ਨਾਭੇ ਨਿਵਾਸੀ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਲੰਗਰ ਦਾ ਆਨੰਦ ਮਾਣੋ ਤੇ ਭੋਲੇ ਸ਼ੰਕਰ ਦਾ ਗੁਣਗਾਨ ਕਰੋ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਸ਼ੰਕਰ ਭਗਵਾਨ ਕੀ। ਹਰ ਹਰ ਮਹਾਦੇਵ। ਵੀਰ ਬਜਰੰਗੇ।
ਹਰ ਹਰ ਮਹਾਦੇਵ।
ਇੱਕ, ਦੋ, ਤਿੰਨ, ਚਾਰ,
ਭੋਲੇ ਤੇਰੀ ਜੈ ਜੈਕਾਰ।
ਇੱਕ, ਦੋ, ਤਿੰਨ, ਚਾਰ,
ਭੋਲੇ ਤੇਰੀ ਜੈ ਜੈਕਾਰ।
ਇੱਕ, ਦੋ, ਤਿੰਨ, ਚਾਰ,
ਭੋਲੇ ਤੇਰੀ ਜੈ ਜੈਕਾਰ।
प्रॉपर्टी बेचने और खरीदने के लिए संपर्क करें फेयर डील प्रॉपर्टीज।